ਤਰਨਤਾਰਨ ਦੇ ਪਿੰਡ ਸਭਰਾ 'ਚ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੀ ਹੰਗਾਮੀ ਮੀਟਿੰਗ ਹੋਈ। ਸੰਯੁਕਤ ਗੈਰ ਰਾਜਨੀਤਿਕ ਮੋਰਚੇ ਵੱਲੋਂ ਤੀਹ ਦਸੰਬਰ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਤੇ ਪੰਜਾਬ ਬੰਦ ਦੇ ਸੱਦੇ ਨੂੰ ਸਫਲ ਬਣਾਉਣ ਲਈ ਕਿਸਾਨ ਜਥੇਬੰਦੀਆਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ।
ਜੀ ਪ੍ਰਧਾਨ ਜੀ।
ਅੱਜ ਜੋ ਆਰਡਰ ਸਾਨੂੰ ਮਿਲੇ ਆ ਗੈਰ ਰਾਜਨੀਤਿਕ ਔਰ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਤੋਂ ਤੀਹ ਤਰੀਕ ਦਾ ਬੰਦ ਦਾ ਸੱਦਾ ਆਇਆ, ਉਹਦੇ ਵਾਸਤੇ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦੀ ਅੱਜ ਮੀਟਿੰਗ ਵੱਡੇ ਪੱਧਰ ਤੇ ਹੋਈ ਆ। ਉਹਦੇ ਵਾਸਤੇ ਅਸੀਂ ਜੋ ਜੋ ਜਗ੍ਹਾ ਲਿਖੀਆਂ ਵਾ ਪ੍ਰਚਾਰ ਕਰਨਾ, ਚਾਹੇ ਤੀਹ ਤਰੀਕ ਨੂੰ ਰੋਕਣੀ ਆ ਹਾਈਵੇ ਚੁਰੰਜਾ ਨੰਬਰ, ਉਹਦੇ ਵਾਸਤੇ ਅਸੀਂ ਹੁਣ ਮੀਟਿੰਗ ਕਰਕੇ ਉੱਠੇ ਆ। ਉਹ ਮੋਰਚੇ ਦਾ ਜੋ ਹੁਕਮ ਹੋਇਆ ਉਹਨੂੰ ਅਸੀਂ ਸਫਲ ਬਣਾਉਣ ਵਾਸਤੇ ਪੂਰੀਆਂ ਤਿਆਰੀਆਂ ਕਰ ਚੁੱਕੇ ਹਾਂ ਅੱਜ। ਉਸ ਤੋਂ ਪਹਿਲਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਅਸੀਂ ਉਨੱਤੀ ਤਰੀਕ ਨੂੰ ਮੋਟਰਸਾਈਕਲਾਂ ਦੇ, ਗੱਡੀਆਂ ਦੇ ਮਾਰਚ ਕਰਕੇ ਰਿਕੁਐਸਟ ਕਰਾਂਗੇ ਦੁਕਾਨਦਾਰਾਂ ਦੀ, ਸਾਰੇ ਜਿੰਨੇ ਵੀ ਲੋਕ ਸ਼ਹਿਰਾਂ ਬਾਜ਼ਾਰ ਨਾਲ ਕਨੈਕਟ ਆ, ਸਾਰਿਆਂ ਨੂੰ ਆਖਾਂਗੇ ਵੀ ਤੀਹ ਤਰੀਕ ਨੂੰ ਆਪਣਾ ਸੀਨੀਅਰ ਆਗੂ ਡੱਲੇਵਾਲ, ਜਗਜੀਤ ਸਿੰਘ ਡੱਲੇਵਾਲ, ਅੱਜ ਮੈਂ ਬੱਤੀ ਦਿਨ ਹੋ ਗਏ ਆ ਮਰਨ ਵਰਤ ਤੇ ਬੈਠਾ, ਸੈਂਟਰ ਸਰਕਾਰ ਉਹਦੇ ਬਾਰੇ ਕੋਈ ਵੀ ਵਿਚਾਰ ਨਹੀਂ ਕਰ ਵੀ ਕਿਹੜੇ ਮੁੱਦੇ ਹੱਲ ਕਰੀਏ, ਇਹਨੂੰ ਬਚਾਈਏ। ਇਸ ਕਰਕੇ ਪੂਰਾ ਭਾਰਤ ਬੰਦ ਆ। ਸਾਨੂੰ ਪੰਜਾਬ 'ਚ ਵੀ ਆਰਡਰ ਮਿਲਿਆ, ਅਸੀਂ ਪੰਜਾਬ 'ਚ ਜਿੱਥੇ ਜਿੱਥੇ ਆਪਣੀ ਜਥੇਬੰਦੀ ਆ ਉੱਥੇ ਉੱਥੇ ਅਸੀਂ ਪੂਰਾ ਬਹੁਮਤ ਨਾਲ ਬੰਦ ਕਰਾਵਾਂਗੇ ਤੇ ਇਹ ਮੋਰਚੇ ਨੂੰ ਸਫਲ ਕਰਾਂਗੇ। ਧੰਨਵਾਦ।
ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਪਣੇ ਸਾਰੇ ਹੀ ਪੰਜਾਬ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜੋ ਮਰਨ ਵਰਤਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਰੱਖ ਕੇ ਬੈਠੇ ਆ ਛੱਬੀ ਨਵੰਬਰ ਤੋਂ, ਉਹਨਾਂ ਦਾ ਸਮਰਥਨ ਦੇਣ ਵਾਸਤੇ ਅਸੀਂ ਤੀਹ ਤਰੀਕ ਨੂੰ ਬੰਦ ਦਾ ਸੱਦਾ ਦਿੱਤਾ ਹੈ ਤੇ ਸਾਰੇ ਦੁਕਾਨਦਾਰ ਵੀਰਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਤੀਹ ਦੇ ਬੰਦ ਦੇ ਸੱਦੇ ਨੂੰ ਕਾਮਯਾਬ ਬਣਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਮੋਰਚਾ ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਤੇ ਚੱਲ ਰਿਹਾ ਵਾ, ਅੱਜ ਦਸ ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ ਵਾ। ਇਹ ਮੋਰਚੇ ਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਛੱਬੀ ਨਵੰਬਰ ਤੋਂ ਜਿਹੜੇ ਮਰਨ ਵਰਤ ਤੇ ਬੈਠੇ ਆ, ਇਹ ਕੋਈ ਸੌਖੀ ਗੱਲ ਨਹੀਂ ਆ। ਇੱਕ ਡੰਗ ਦੀ ਰੋਟੀ ਨਾ ਖਾਈਏ, ਦੂਜੇ ਡੰਗ ਜਿਹੜਾ ਖੋਹ ਪੈਣ ਲੱਗ ਪੈਂਦੀ ਬੰਦੇ ਨੂੰ। ਪਰ ਅੱਜ ਉਸ ਬੰਦੇ ਨੂੰ ਬੱਤੀ ਦਿਨ ਹੋ ਗਏ ਆ ਰੋਟੀ ਨਹੀਂ ਖਾਧੀ ਉਹਨੇ, ਸਿਰਫ ਪਾਣੀ ਦੇ ਉੱਤੇ ਡਿਪੈਂਡ ਆ ਉਹ। ਕਿਹਦੇ ਵਾਸਤੇ? ਸਾਡੇ ਵਾਸਤੇ, ਲੋਕਾਂ ਵਾਸਤੇ। ਮਤਲਬ ਉਹਦੇ ਹੱਕ ਦੇ ਵਿੱਚ ਤੀਹ ਦਿਸੰਬਰ ਨੂੰ ਜਿਹੜਾ ਵਾ ਆਪਾਂ ਪੰਜਾਬ ਬੰਦ ਕਰ ਰਹੇ ਸਾਰਾ ਉਸ ਗੈਰ ਰਾਜਨੀਤਿਕ ਮੋਰਚੇ ਵੱਲੋਂ। ਅਸੀਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਉਸ ਦਿਨ ਤੀਹ ਦਸੰਬਰ ਵਾਲੇ ਦਿਨ ਸਾਰੇ ਬਾਜ਼ਾਰ, ਡੇਅਰੀਆਂ, ਦੁਕਾਨਾਂ ਜਾਂ ਜਿਹੜੇ ਆ ਬੈਂਕਾਂ, ਸਕੂਲ ਜਾਂ ਪ੍ਰਾਈਵੇਟ ਜਾਂ ਸਰਕਾਰੀ ਆ, ਸਾਰੇ ਬੰਦ ਕੀਤੇ ਜਾਣ ਤੇ ਜਿਹੜਾ ਇਸ ਮੋਰਚੇ ਦਾ ਸਮਰਥਨ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।